ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰਨੀ ਚਾਹੁੰਦਾ, ਮੇਰਾ ਪਹਿਲਾਂ ਵੀ ਗੱਲ ਕਰਨ ਨੂੰ ਜੀ ਕਰਦਾ ਸੀ, ਪਰ ਮੈਂ ਦੇਖਿਆ ਵੀ ਆਪਣਾ ਕਾਫੀ ਜਿਹੜਾ ਜਿਹੜਾ ਮੁੱਦਾ ਗਰਮ ਆ, ਉਹ ਆ ਆਪਣੇ ਕਰਨਲ ਬਾਠ ਸਾਹਿਬ ਵਾਲਾ, ਤੇ ਬਹੁਤ ਮਾੜੀ ਗੱਲ ਹੋਈ ਜਿਹੜਾ ਪੁਲਿਸ ਵਾਲਿਆਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਤਕਰਾਰ ਹੋਇਆ, ਝਗੜਾ ਹੋਇਆ, ਮਾੜੀ ਗੱਲ ਆ। ਮੁਲਾਜ਼ਮ ਮੁਲਾਜ਼ਮ ਨਾਲ ਲੜਦਾ ਚੰਗਾ ਨਹੀਂ ਲੱਗਦਾ। ਇਹਦਾ ਇੱਕੋ ਕਾਰਨ ਮੇਰੇ ਹਿਸਾਬ ਨਾਲ ਜੋ ਮੈਂ ਸੋਚਦਾ ਬਣਿਆ ਵੀ ਪੁਲਿਸ ਵਾਲੇ ਵੀ ਸਿਵਲ ਵਰਦੀ ਸੀ ਤੇ ਕਰਨਲ ਸਾਹਿਬ ਵੀ ਆਪਦੀ ਡਿਊਟੀ ਕਰਕੇ ਸਿਵਲ ਵਰਦੀ ਦੇ ਵਿੱਚ ਸੀ। ਜੇ ਵਰਦੀ ਦੇ ਵਿੱਚ ਹੁੰਦੇ ਦੋਵੇਂ ਤੇ ਸ਼ਾਇਦ ਇਹ ਤਕਰਾਰ ਨਾ ਬਣਦਾ। ਕਿਉਂ ਕਰਨਲ ਰੈਂਕ ਜਿਹੜਾ ਉਹ ਡੀਆਈਜੀ ਦੇ ਬਰਾਬਰ ਰੈਂਕ ਹੁੰਦਾ, ਤੇ ਮੇਰਾ ਖਿਆਲ ਨਹੀਂ ਕੋਈ ਇੰਸਪੈਕਟਰ ਆਣ ਕੇ ਕੋਈ ਵੀ ਕਰਨਲ ਸਾਹਿਬ ਨਾਲ ਪੰਗਾ ਲੈ ਸਕਦਾ। ਕਿਉਂ ਸਾਡਾ ਜਿਹੜਾ ਦੇਸ਼ ਦੀ ਆਨ ਬਾਨ ਤੇ ਸ਼ਾਨ ਆ, ਉਹ ਫੌਜ ਮਹਿਕਮਾ ਹੀ ਆ। ਫੌਜ ਦੇ ਕਰਕੇ ਅਸੀਂ ਸਾਰੇ ਆਪਦੀ ਨੀਂਦ ਸੌਂਦੇ ਆ। ਮੈਂ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਵੱਡੇ ਜਿੰਨੇ ਵੀ ਫੌਜ ਦੇ ਅਫਸਰ ਸਾਹਿਬਾਨ ਆ, ਵੀ ਇੱਕ ਆਪਣੇ ਪਰਿਵਾਰ ਦੀ ਲੜਾਈ ਹੋ ਗਈ ਆ, ਵੀ ਇਹਨੂੰ ਆਪਾਂ ਹੁਣ ਨਿਬੇੜੀਏ ਵੀ। ਤੇ ਆਪਾਂ ਪੁਲਿਸ ਤੋਂ ਬਿਨਾਂ ਵੀ ਨਹੀਂ ਆਪਣਾ ਸਰਦਾ। ਜਦੋਂ ਵੀ ਕਿਸੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਕਿਸੇ ਦੇ ਨਾਲ ਧੱਕਾ ਕੋਈ ਗਰੀਬ ਨਾਲ ਤਕੜਾ ਕਰਦਾ ਜਾਂ ਕਿਸੇ ਨਾਲ ਮਾੜਾ ਚੰਗਾ ਹੋ ਜਾਂਦਾ ਜਿਵੇਂ, ਉਹਦਾ ਸਾਥ ਵੀ ਫਿਰ ਪੁਲਿਸ ਹੀ ਦਿੰਦੀ ਹੈ ਨਾ ਆਪਾਂ ਨੂੰ। ਇਹੋ ਹੀ ਪੰਜ ਸੱਤ ਘੰਟੇ ਪਹਿਲਾਂ ਜਦੋਂ ਇੱਕ ਬੱਚਾ ਕਿਡਨੈਪ ਹੋਇਆ ਸੀ ਤੇ ਉਹਨੂੰ ਇਹਨਾਂ ਨੇ ਫੜ ਕੇ ਲਿਆਂਦਾ ਪੁਲਿਸ ਵਾਲਿਆਂ ਨੇ, ਉਦੋਂ ਆਪਾਂ ਪੰਜ ਸੱਤ ਘੰਟੇ ਪਹਿਲਾਂ ਉਹਨਾਂ ਨੂੰ ਸ਼ਾਬਾਸ਼ ਦੇ ਰਹੇ ਸਾਂ। ਤੇ ਇਹ ਜਿਹੜਾ ਤਕਰਾਰ ਹੋਇਆ ਉਹਦੇ ਵਿੱਚ ਹੀ ਅਸੀਂ ਸਾਰੀ ਸਥਿਤੀ ਚੇਂਜ ਕਰਤੀ। ਮੈਂ ਜਿੰਨੇ ਵੀ ਉੱਥੇ ਸਿਆਸਤ ਕਰਨ ਵਾਲੇ ਮੇਰੇ ਵੀਰ ਆ, ਮੈਂ ਬੇਨਤੀ ਕਰਨੀ ਚਾਹੁੰਦਾ ਵੀ ਕਿਸੇ ਦੇ ਮੋਢਿਆਂ ਤੇ ਰੱਖ ਕੇ ਆਪਾਂ ਸਿਆਸਤ ਨਾ ਕਰੀਏ। ਬਹੁਤ ਮਾੜੀ ਗੱਲ ਹੋਈ, ਅਸੀਂ ਮੰਨਦੇ ਹਾਂ, ਪਰ ਕੱਲ ਉੱਥੇ ਇੱਕ ਫੌਜੀ ਭਰਾ ਸਾਡੇ ਆਏ, ਉਹਨਾਂ ਨੇ ਬਹੁਤ ਜ਼ਿਆਦਾ ਸਾਡੀ ਭੈਣ ਦਾ ਸਾਥ ਦਿੱਤਾ। ਅਸੀਂ ਸਾਨੂੰ ਵੀ ਦੁੱਖ ਆ ਇਸ ਚੀਜ਼ ਦਾ ਵੀ ਇੱਕ ਐਡੇ ਵੱਡੇ ਫੌਜ ਦੇ ਅਫਸਰ ਦੇ, ਚਾਹੇ ਆਮ ਬੰਦਾ ਵੀ ਹੋਵੇ, ਵੀ ਨਹੀਂ ਇੱਕੋਦਮ ਧੱਕਾ ਹੋਣਾ ਚਾਹੀਦਾ। ਜੇ ਧੱਕਾ ਹੋਇਆ ਤੇ ਨਹੀਂ ਹੋਣਾ ਚਾਹੀਦਾ, ਮਾੜੀ ਗੱਲ ਆ, ਪਰ ਆਪਾਂ ਇਹਨੂੰ ਸੁਲਝਾਈਏ ਵੀ। ਆਪਾਂ ਸ਼ੁਕਰ ਕਰੋ ਵੀ ਕੋਈ ਵੱਡਾ ਹਾਦਸਾ ਨਹੀਂ ਹੋਇਆ, ਠੀਕ ਨੇ। ਲੜਾਈਆਂ ਝਗੜੇ ਜਾਂ ਸੱਟ ਫੇਟ ਲੱਗਣਾ ਰੂਟੀਨ 'ਚ ਬਹੁਤ ਲੋਕਾਂ ਦੇ ਲੱਗਦੀਆਂ ਨੇ, ਪਰ ਇੱਕ ਰੈਂਕ ਦੇ ਹਿਸਾਬ ਨਾਲ ਆਪਾਂ ਉਹਨਾਂ ਦਾ ਸਾਥ ਦੇਣਾ ਸਾਡਾ ਬਣਦਾ ਵੀ ਆ। ਸਾਨੂੰ ਫੌਜ ਸਾਡਾ ਸਾਥ ਦਿੰਦੀ, ਸਾਡਾ ਵੀ ਫੌਜ ਨੂੰ ਸਾਥ ਦੇਣਾ ਬਣਦਾ, ਪਰ ਅਸੀਂ ਇੰਨਾ ਕੁ ਵੀ ਨੀਵਾਂ ਨਾ ਦਿਖਾਉਣ ਲੱਗ ਪਈਏ ਪੁਲਿਸ ਨੂੰ, ਗਾਲਾਂ ਨਾ ਕੱਢੀਏ ਵੀ ਪੁਲਿਸ ਦਾ ਮਨੋਬਲ ਵੀ ਟੁੱਟ ਜੇ। ਸਾਰੇ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ, ਆਪਾਂ ਸਾਰਿਆਂ ਨੂੰ ਇੱਕੋ ਰੱਸੇ 'ਚ ਨਾ ਲਈਏ। ਚਾਰ ਘੰਟੇ ਪਹਿਲੋਂ ਬੰਦੇ ਚੰਗੇ ਸੀ, ਚਾਰਾਂ ਘੰਟਿਆਂ 'ਚ ਲੜਾਈ ਹੋ ਗਈ ਤੇ ਬੰਦੇ ਮਾੜੇ ਹੋ ਗਏ। ਹਰ ਇੱਕ ਬੰਦੇ ਨੇ ਜੇ ਮੇਰੇ ਨਾਲ ਕਿਸੇ ਦੀ ਲੱਗਦੀ ਆ ਉਹ ਵੀ ਉੱਥੇ ਆਇਆ, ਜੇ ਐਸਐਸਪੀ ਨਾਲ ਕਿਸੇ ਦੀ ਲੱਗਦੀ ਉਹ ਵੀ ਉੱਥੇ ਆਇਆ, ਜੇ ਕਿਸੇ ਐਸਐਚਓ ਨਾਲ ਲੱਗਦੀ ਉਹ ਵੀ ਉੱਥੇ ਆਇਆ।
ਪੁਲਿਸ ਜੇ ਸੌ ਕੰਮ ਚੰਗੇ ਕਰਦੀ ਆ, ਉਹ ਪੰਜ ਚਾਰ ਮਾੜੇ ਵੀ ਹੋ ਜਾਂਦੇ ਹੋਣਗੇ। ਕੋਈ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਉਹਨਾਂ ਪੱਖਪਾਤ ਕਰਦਾ, ਪਰ ਗਰੀਬ ਦੀ ਰੱਖਿਆ ਜਾਂ ਆਮ ਪਬਲਿਕ ਦੀ ਰੱਖਿਆ ਵੀ ਪੁਲਿਸ ਕਰਦੀ ਹੈ। ਜੇ ਹੁਣ ਸੁਰੱਖਿਆ ਦਿੱਤੀ ਆ, ਉਹ ਵੀ ਪੁਲਿਸ ਆ। ਜੇ ਹੁਣ ਜਿੱਥੇ ਵੀ ਲੋੜ ਪੈਂਦੀ ਆ ਪੰਜਾਬ ਦੇ ਵਿੱਚ, ਉਹ ਗੜਬੜ ਹੁੰਦੀ ਆ, ਉੱਥੇ ਕੌਣ ਆਉਂਦੀ ਆ? ਪੁਲਿਸ ਆ। ਤੇ ਅਸੀਂ ਜਦੋਂ ਸਾਨੂੰ ਇਹ ਪਤਾ ਵੀ ਨਾ ਸਾਡਾ ਪੁਲਿਸ ਬਿਨਾਂ ਸਰਨਾ ਤੇ ਨਾ ਸਾਡਾ ਫੌਜ ਬਿਨਾਂ ਸਰਨਾ, ਤੇ ਅਸੀਂ ਜੇ ਪਰਿਵਾਰ ਦੇ ਵਿੱਚ ਕੋਈ ਝਗੜ ਪੈਂਦਾ, ਲੜਾਈ ਹੁੰਦੀ ਆ, ਸਾਡਾ ਫਰਜ਼ ਬਣਦਾ ਸਿਆਣਿਆਂ ਦਾ ਸਾਰਿਆਂ ਦਾ ਵੀ ਅਸੀਂ ਸਿਆਸਤ ਕਰਨ ਦੀ ਬਜਾਏ ਉਹਨਾਂ ਨੂੰ ਪੈਚਅਪ ਕਰਾਈਏ। ਗਲਤੀ ਉਹਨਾਂ ਨੇ ਮੰਨ ਲਈ ਆ। ਹੋਰ ਵੀ ਆਪਾਂ ਜੇ ਕੋਈ ਚਾਹੁੰਦੇ ਆ ਵੀ ਆ ਉਹਨਾਂ ਨੂੰ ਸਜ਼ਾ ਮਿਲੇ, ਸਸਪੈਂਡ ਹੋ ਗਏ, ਪਰਚਾ ਉਹਨਾਂ ਤੇ ਦਰਜ ਹੋ ਗਿਆ, ਜ਼ਿਲ੍ਹਾ ਬਦਲੀ ਉਹਨਾਂ ਦਾ ਹੋ ਗਿਆ, ਜੋ ਉਹਨਾਂ ਨੂੰ ਸਜ਼ਾ ਮਿਲਣੀ ਸੀ ਮਿਲ ਗਈ ਆ। ਬਾਕੀ ਕੋਰਟ ਦੇ ਵਿੱਚ ਜਦੋਂ ਪਰਚਾ ਹੋ ਗਿਆ, ਕੋਰਟ ਦੇ ਵਿੱਚ ਚਲ ਗਿਆ। ਹੁਣ ਕੋਰਟ ਜੋ ਫੈਸਲਾ ਕਰੂਗੀ, ਉਹ ਆਪਾਂ ਨੂੰ ਉਹਦੇ ਤੇ ਵੀ ਕੁਝ ਛੱਡਣਾ ਚਾਹੀਦਾ। ਮੈਂ ਬੇਨਤੀ ਕਰਦਾ ਆਪਣੀ ਭੈਣ ਨੂੰ, ਕਰਨਲ ਸਾਹਿਬ ਦੀ ਵਾਈਫ ਨੂੰ, ਵੀ ਭੈਣ, ਜਿਹੜਾ ਮਾਫ ਕਰਨ ਵਾਲਾ ਵੱਡਾ ਹੁੰਦਾ। ਹਮੇਸ਼ਾ ਹੀ ਤੁਸੀਂ ਵੇਖਿਆ ਹੋਣਾ, ਜਿਹੜਾ ਕੋਈ ਮਾਫ ਕਰਦਾ ਉਹਦਾ ਦਿਲ ਵੱਡਾ ਹੁੰਦਾ, ਤਾਂ ਹੀ ਮਾਫ ਕਰਦਾ। ਤੇ ਤੁਸੀਂ ਜੋ ਵੀ ਕਿਹਾ, ਲੋਕਾਂ ਨੇ ਤੁਹਾਡਾ ਸਾਥ ਦਿੱਤਾ, ਸਾਰਿਆਂ ਨੇ ਦਿੱਤਾ। ਹੁਣ ਇੱਕ ਚੀਜ਼ ਹੋਰ ਸੋਚੋ, ਆਪਾਂ ਕੱਲ ਸਰਕਾਰ ਨੂੰ ਵੀ ਦੂਜਿਆਂ ਤੀਜਿਆਂ ਨੇ, ਤੁਸੀਂ ਨਹੀਂ ਕਿਹਾ ਕੁਝ, ਮੈਂ ਕਵਾਂ, ਤੁਸੀਂ ਜੋ ਗੱਲਾਂ ਕੀਤੀ ਠੀਕ ਕੀਤੀਆਂ, ਤੁਸੀਂ ਗਾਲਾਂ ਵੀ ਕੱਢਦੇ ਆ, ਸਾਰਾ ਕੁਝ ਕਰ ਲਿਆ, ਆਪਣਾ ਮਨ ਹੌਲਾ ਕੀਤਾ। ਜਦੋਂ ਕਿਸੇ ਦੇ ਬੱਚੇ ਤੇ ਕੋਈ ਮਾਰਦਾ ਜਾਂ ਘਰ ਵਾਲੇ ਤੇ ਮਾਰਦਾ, ਹਰ ਇੱਕ ਹੀ ਬੰਦਾ ਹੈ ਪਰ ਹੁੰਦਾ। ਤੇ ਚਲੋ ਤੁਸੀਂ, ਅਸੀਂ ਤੁਹਾਡਾ ਸਤਿਕਾਰ ਕਰਦੇ ਆ ਸਾਰੇ, ਪਰ ਫੌਜ ਨੂੰ ਜਾਂ ਜਿਹੜੇ ਫੌਜੀ ਮੇਰੇ ਵੀਰ ਉੱਥੇ ਆਏ ਆ, ਉਹਨਾਂ ਨੂੰ ਇੰਨਾ ਮਾੜਾ ਸ਼ਬਦ ਇਹ ਸੀਐਮ ਬਾਰੇ ਵੀ ਬੋਲਣ ਦਾ ਕੋਈ ਹੱਕ ਨਹੀਂਗਾ। ਆਪਾਂ ਸੀਐਮ ਨੂੰ ਉਹ ਲਫ਼ਜ਼ ਬੋਲ ਤੇ ਹਰਾਮ ਦਾ ਤੱਕ ਕਹਿਤਾ, ਗੱਲ ਥੋੜਾ ਬਣਦੀ ਹੈ। ਇੱਕ ਸੀਐਮ ਆ, ਇੱਕ ਕੋਈ ਉਹਦੇ ਅਹੁਦਾ ਆ, ਉਹੀ ਸੀਐਮ ਆ ਜਿਹੜਾ ਮੈਂ ਤਾਂ ਨਾ ਮਹਾਰਾਜ ਕਿਸੇ ਦਾ ਬੱਚਾ ਨਾ ਸ਼ਹੀਦ ਹੋਵੇ। ਜੇ ਕੋਈ ਸ਼ਹੀਦ ਹੋ ਜਾਂਦਾ ਫੌਜੀ ਵੀਰ, ਉਹਨੂੰ ਕਰੋੜ ਰੁਪਏ ਵੀ ਮਾਨ ਸਾਹਿਬ ਹੀ ਦਿੰਦੇ ਆ। ਇਹ ਪਹਿਲਾਂ ਨਾ ਤਾਂ ਕਦੀ ਬੀਜੇਪੀ ਨੇ ਦਿੱਤਾ ਅਜੇ ਤੱਕ, ਨਾ ਕਦੀ ਕਾਂਗਰਸ ਨੇ ਦਿੱਤਾ, ਜਿਹੜੇ ਉੱਥੇ ਕੱਲ ਸਿਆਸਤ ਕਰ ਰਹੇ ਸੀ। ਤੇ ਮੇਰੀ ਭੈਣ, ਇਹ ਸਿਆਸਤੀ ਲੋਕਾਂ ਦੇ ਆਪਾਂ ਆਖੇ ਲੱਗ ਕੇ ਆਪਣੇ ਪਰਿਵਾਰ ਦੇ ਵਿੱਚ ਫਰਕ ਨਾ ਤੁਸੀਂ ਪਾਓ। ਉਹ ਜਿਹੜੇ ਪੁਲਿਸ ਵਾਲੇ ਭਰਾ ਆ, ਉਹਨਾਂ ਦੇ ਵਿੱਚੋਂ ਵੀ ਮੇਰਾ ਖਿਆਲ ਅੱਧੇ ਫੌਜੀਆਂ ਦੇ ਪਰਿਵਾਰਾਂ ਚੋਂ ਹੀ ਆ। ਤੇ ਤੁਸੀਂ ਜੋ ਹੋਇਆ ਬਹੁਤ ਮਾੜਾ ਆ ਮੇਰੀ ਭੈਣ, ਤੇ ਜਿੰਨੇ ਵੀ ਤੁਸੀਂ ਪੰਜਾਬ ਵਾਸੀ ਹੋ, ਇੱਕ ਤਰਫਾ ਨਾ, ਆਪਾਂ ਸਾਰੇ ਭੈਣ ਭਰਾਵਾਂ ਨੂੰ, ਮੈਂ ਕਿਸੇ ਦੀ ਪੱਖਪਾਤ ਨਹੀਂ ਕਰਦਾ, ਪਰ ਮੇਰਾ ਇਹ ਇੱਕ ਨਾਗਰਿਕ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਵੀ ਜੇ ਅਸੀਂ ਹੋ ਸਕੇ ਤੇ ਇਹਨਾਂ ਨੂੰ ਟਿਕਾਈਏ।